ਆਹ ਰਸਤਾ ਹੈ ਜੀ, ਇੱਕ ਮਿੰਟ ਦੇਖੋ ਬਾਈ, ਆਹ ਦੇਖੋ, ਆਹ ਰਸਤਾ ਹੈ। ਇੱਧਰ ਮਨੀਸ਼ ਭਾਈ ਪਲੀਜ਼ ਇੱਧਰ ਆਓ। ਆਹ ਰਸਤਾ ਹੈ ਸਾਡੇ ਆਪਣੀ ਪ੍ਰਾਪਰਟੀ ਦੇ ਅੰਦਰ ਜਾਣ ਵਾਸਤੇ। ਅੱਜ ਪਤਾ ਨਹੀਂ ਕਿਹੜੀ ਨੌਬਤ ਆ ਗਈ ਆ ਕਿ ਪੰਜਾਬ ਪੁਲਿਸ ਨੇ ਰਸਤਾ ਹੀ ਰੋਕਤਾ।
ਅਸੀਂ ਤੁਹਾਡੇ ਕੋਲ ਖੜਾਂਗੇ ਜੇ ਤੁਹਾਡੇ ਨਾਲ ਧੱਕਾ ਹੋਊਗਾ।
ਤੁਸੀਂ ਕੋਰਟ ਦਾ ਆਰਡਰ ਆਪਾਂ ਮੰਨਣਾ, ਕੋਰਟ ਵਾਲੇ
ਕੋਰਟ ਨੇ ਕੀ ਆਰਡਰ ਕਰਤਾ ਵਿਜੇ?
ਤੁਹਾਡੀ ਕਮੇਟੀ ਜ਼ਿਆਦਾ ਹੈ, ਇਹਦੀ ਕਪੈਸਿਟੀ ਕੋਈ ਨਹੀਂ ਹੈਗੀ।
ਮੇਰੀ
ਤੁਹਾਡੀ ਕਪੈਸਿਟੀ ਜ਼ਿਆਦਾ ਹੈ, ਤੁਹਾਡੀ ਜ਼ਿਆਦਾ ਇਹਦੀ ਨਹੀਂ ਹੈਗੀ।
ਕਪੈਸਿਟੀ ਘੱਟ ਹੈ ਜੀ।
ਤੁਸੀਂ ਜੱਜ ਤੋਂ ਉੱਪਰ ਹੋ, ਤੁਸੀਂ ਜੱਜ ਲਓ, ਤੁਸੀਂ ਉੱਪਰ ਹੋ।
ਜ਼ਿਮਨੀ ਚੋਣਾਂ ਤੋਂ ਪਹਿਲਾਂ jalandhar ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ ਤੇ ਇਸ ਮੌਕੇ ਹੀ jalandhar ਤੋਂ ਪਾਰਲੀਮੈਂਟ ਮੈਂਬਰ ਚਰਨਜੀਤ ਸਿੰਘ ਚੰਨੀ ਹੋਰੀ ਵੀ ਪਹੁੰਚੇ ਨੇ, ਜਿੱਥੇ ਚੰਨੀ ਅਤੇ ਪੁਲਿਸ ਅਫਸਰਾਂ ਵਿਚਕਾਰ ਤੂੰ ਤੂੰ ਮੈਂ ਮੈਂ ਵੀ ਦੇਖਣ ਨੂੰ ਮਿਲੀ ਹੈ। ਇਸ ਦੇ ਨਾਲ ਹੀ ਕਾਂਗਰਸੀ ਲੀਡਰਾਂ ਅਤੇ ਪੁਲਿਸ ਦੇ ਵਿਚਕਾਰ ਤਕਰਾਰ ਵੀ ਹੋਈ ਹੈ। ਇਸ ਮੌਕੇ ਚੰਨੀ ਹੋਰਾਂ ਨੇ ਪੰਜਾਬ ਸਰਕਾਰ ਤੇ ਧੱਕੇਸ਼ਾਹੀ ਕਰਨ ਦੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਕਾਂਗਰਸੀ ਕੌਂਸਲਰ ਦੀ ਪ੍ਰਾਪਰਟੀ ਨੂੰ ਦੱਬਣ ਲਈ ਪੰਜਾਬ ਸਰਕਾਰ ਵੱਲੋਂ ਪੁਲਿਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਰੋਕੇ ਗਏ ਆ। ਦੇਖੋ ਭਾਜੀ, ਇੱਧਰ ਦੇਖੋ ਗੱਡੀਆਂ, ਭਾਜੀ ਪਲੀਜ਼ ਦੇਖਿਓ, ਆਹ ਰਸਤਾ ਹੈ ਜੀ। ਇੱਕ ਮਿੰਟ ਦੇਖੋ ਭਾਈ, ਆਹ ਦੇਖੋ, ਆਹ ਰਸਤਾ ਹੈ। ਇੱਧਰ ਮਨੀਸ਼ ਭਾਜੀ ਪਲੀਜ਼ ਇੱਧਰ ਆਓ। ਆਹ ਰਸਤਾ ਹੈ ਸਾਡੇ ਆਪਣੀ ਪ੍ਰਾਪਰਟੀ ਦੇ ਅੰਦਰ ਜਾਣ ਵਾਸਤੇ। ਅੱਜ ਪਤਾ ਨਹੀਂ ਕਿਹੜੀ ਨੌਬਤ ਆ ਗਈ ਆ ਕਿ ਪੰਜਾਬ ਪੁਲਿਸ ਨੇ ਰਸਤਾ ਹੀ ਰੋਕਤਾ। ਆ ਦੋਨੋਂ ਗੱਡੀਆਂ ਲੱਗੀਆਂ, ਖਿੜਕੀਆਂ ਲਾਈਆਂ, ਕੋਈ ਲੰਘਦਾ ਖਿੜਕੀ ਮਾਰਦੇ ਆ, ਪਲ ਵੀ ਪਿੱਛੇ ਖੜੇ ਹੋ।
ਬੈਠੇ ਆਪਾਂ, ਤੁਸੀਂ ਤਾਂ ਅੱਜ ਆ ਕੇ ਦੇਖਣ ਲੱਗ ਗਏ ਨਾ।
ਗੁਰਦੁਆਰਾ ਬੁਲਾ ਲਓ ਫਿਰ, ਬੈਠ ਕੇ ਸੌਰਟ ਆਊਟ ਕਰਾ
ਹਾਂ, ਉਹੀ ਤਾਂ ਗੱਲ ਆ, ਕੱਲ ਗੱਲ ਹੋਈ ਹੈ।
ਕੋਹਲੀ ਸਾਹਿਬ ਇੱਧਰ ਆਓ
ਮੈਂ ਤੁਹਾਡੀ ਕਿੰਨੇ
ਯਾਰ ਭਾਜੀ।
ਕੋਹਲੀ ਸਾਹਿਬ
ਮਿਹਨਤਾਂ ਤਾਂ ਅਸੀਂ ਤੁਹਾਡੀਆਂ ਕਰ ਰਹੇ ਆ, 5 ਦਿਨ ਹੋ ਗਏ ਲਗਾਤਾਰ।
ਆ ਸੁਣ ਲਓ ਨਾ ਗੱਲਾਂ ਕੀ ਕਰਦੇ ਨੇ।
ਕਰਾ ਕੇ ਗਏ ਆ।
ਬਿਠਾਏ ਮੈਂ 20 ਵਾਰੀ ਭਾਜੀ ਬਿਠਾ।
ਨਹੀਂ ਨਹੀਂ, ਅਸੀਂ ਤਾਂ ਪਹਿਲੇ ਦਿਨ ਹੀ ਜਿੱਦਾਂ ਕੰਮ ਸ਼ੁਰੂ ਹੋਇਆ ਪੁੱਛੋ, ਮੈਂ ਮੈਂ ਇੱਥੇ 5 ਘੰਟੇ ਬਹਿ ਕੇ ਕੀ ਕਿਹਾ ਤੁਸੀਂ?
ਕੁਛ ਵੀ ਨਹੀਂ ਮਿਲਿਆ ਉਹਨੂੰ।
ਸਾਡੇ ਕੋਲ ਵਰਕਿੰਗ ਕੋਰਟ ਵੱਲੋਂ ਯਾਰ, ਆ ਦੇਖੋ ਸੀਲਿੰਗ ਤੇ ਸੈਲਿੰਗ ਤੇ ਲਾਤਾ, ਰਿਟੇਨ ਲਾਤਾ, creating a charge of transfer of property.
ਕਾਹਦੇ ਵਾਸਤੇ
We corporation ਵੱਡੀ ਹੈ ਕਿ ਸਿਵਲ ਕੋਰਟ ਵੱਡਾ ਹੈ?
ਇਸ ਗੱਲ ਦਾ ਮਸਲਾ ਕੀ ਹੈ ਜੀ? ਇਹੀ ਸਵਾਲ ਕੱਲ ਤੁਸੀਂ ਪੜ੍ਹੀ ਪੜ੍ਹਾਈ ਗੱਲ ਨਹੀਂ ਕਰਨੀ, ਕਿ ਗੱਲ ਕਰਨੀ ਹੈ ਬੈਲਟ ਦੇ ਉੱਤੇ।
ਆਹ ਲਿਖਿਆ ਹੈ, ਲਿਖਿਆ ਕਰਨਾ ਉੱਪਰ ਜੋ ਲਿਖਿਆ ਹੈ।
ਕਾਰਪੋਰੇਸ਼ਨ ਵੱਡੀ, ਉਹਦਾ ਵੱਡੀ ਦਾ ਕੋਈ ਮਸਲਾ ਨਹੀਂ ਹੈ। ਗੱਲ ਸੱਚਾਈ ਦਾ ਵੀ ਸੱਚਾਈ ਕੀ ਆ, ਸੱਚਾਈ ਤੇ ਕੰਮ ਹੋਣਾ ਇੱਥੇ ਜੋ ਹੋਣਾ।
ਸੱਚਾਈ ਇਹ ਆ।
ਨਹੀਂ ਨਹੀਂ ਨਹੀਂ, ਗੱਲ ਸੱਚਾਈ ਆ, ਸੱਚ ਦੇ ਉੱਤੇ ਜੋ ਹੋਊਗੀ, ਸੱਚ ਦੇ ਉੱਤੇ ਜਿਹੜੀ ਗੱਲ ਹੋਊਗੀ ਉਹਦੇ ਅਸੀਂ ਨਾਲ ਖੜਾਂਗੇ, ਇੱਥੇ ਖੜਾਂਗੇ ਅਸੀਂ ਉਹਦੇ ਨਾਲ ਕਿ ਆ ਬੰਦਾ ਸੱਚਾ ਹੈ।
ਇੱਕ ਮਿੰਟ ਸਰ, ਸੱਚਾਈ ਸਰ ਪੁਲਿਸ ਨੇ ਇਦਾਂ ਖੜ ਕੇ ਕੱਢਣੀ ਹੈ ਕਿ ਕੋਰਟ ਨੇ ਕੱਢਣੀ ਹੈ?
ਇਹ ਇੱਥੇ ਕੰਸਟਰਕਸ਼ਨ ਬੰਦ ਕਰ ਦੇਣ, ਅਸੀਂ ਤੁਰ ਜਾਂਦੇ।
ਕੋਰਟ ਨੇ ਇਹਨਾਂ ਨੂੰ ਸਟੇ ਦਿੱਤੀ।
ਕੋਰਟ ਨੇ ਕੀ ਸਟੇ ਦਿੱਤੀ ਹੋਈ ਹੈ? ਪੜ੍ਹ ਕੇ ਦੇਖੋ, ਮੈਂ ਸਭ ਕੁਝ ਪੜ੍ਹਿਆ ਹੋਇਆ, ਚਾਰ ਵਾਰੀ ਕਾਗਜ਼ ਮੈਂ ਪੜ੍ਹ ਲਿਆ ਸਭ ਕੁਝ ਪੜ੍ਹ ਲਿਆ ਮੈਂ ਵਿਜੇ, ਮੈਂ ਅਨਪੜ੍ਹ ਨਹੀਂ ਹੈ, ਪੜ੍ਹਿਆ ਲਿਖਿਆ, ਠੀਕ ਹੈ ਨਾ?
ਇੱਕ ਵਾਰੀ ਫੇਰ ਪੜ੍ਹ ਲਓ,
ਮੈਂ ਪੜ੍ਹਿਆ ਇਹ ਕਾਗਜ਼ ਕੀ ਕਹਿੰਦਾ, ਕੀ ਇਹਦੀ ਕਪੈਸਿਟੀ ਆ, ਸਾਰਾ ਪਤਾ ਮੈਨੂੰ ਇਹਦਾ, ਠੀਕ ਹੈ ਨਾ?
ਇਹ ਤੁਹਾਡੀ ਕਮੇਟੀ ਜ਼ਿਆਦਾ ਹੈ, ਇਹਦੀ ਕਪੈਸਿਟੀ ਕੋਈ ਨਹੀਂ ਹੈਗੀ।
ਮੇਰੀ ਕਪੈਸਿਟੀ
ਤੁਹਾਡੀ ਕਮੇਟੀ ਜ਼ਿਆਦਾ ਹੈ, ਤੁਹਾਡੀ ਜ਼ਿਆਦਾ ਇਹਦੀ ਨਹੀਂ ਹੈਗੀ।
ਕਪੈਸਿਟੀ ਘੱਟ ਹੈ ਜੀ।
ਤੁਸੀਂ ਜੱਜ ਤੋਂ ਉੱਪਰ ਹੋ, ਤੁਸੀਂ ਜੱਜ ਲਓ, ਤੁਸੀਂ ਉੱਪਰ ਹੋ।
ਤੇਰੀ ਜ਼ਬਾਨ ਬੋਲਦੀ ਹੈ, ਮੈਂ ਤਾਂ ਨਹੀਂ ਤੁਸੀਂ ਕੀ ਬੋਲਦਾ ਇਹ ਗੱਲ?
ਤੁਸੀਂ ਕਹਿੰਦੇ ਮੈਂ ਕਹਿ ਰਿਹਾ।
ਆਏ ਨਾ ਬੋਲੋ।
ਕਮਾਲ ਹੋ ਗਈ ਹੈ।
ਜੀਓ ਰੈਂਕ ਨੇ, ਐ ਨਾ ਗੱਲ ਕਰੋ। ਗੱਲ ਤਾਂ ਸਰ
ਇੱਥੇ ਸੱਚ ਕੱਢਣ ਤੁਹਾਨੂੰ ਕੀ ਇਤਰਾਜ਼ ਆ? ਕਢਾਓ, ਅਸੀਂ ਤੁਹਾਡੇ ਕੋਲ ਖੜਾਂਗੇ ਜੇ ਤੁਹਾਡੇ ਨਾਲ ਧੱਕਾ ਹੋਊਗਾ।
ਤੁਸੀਂ ਕੋਰਟ ਦਾ ਆਰਡਰ ਆਪਾਂ ਮੰਨਣਾ, ਕੋਰਟ ਵਾਲੀ।
ਕੋਰਟ ਨੇ ਕੀ ਆਰਡਰ ਕਰਤਾ ਵਿਜੇ? ਕੀ ਆਰਡਰ ਕਰਤਾ ਕੋਰਟ ਨੇ?
ਕਰਤਾ ਆਰਡਰ ਹੋਏ, ਸਭ ਕੁਝ ਹੋਏ।
ਸਭ ਆਰਡਰ ਹੋਏ ਆ, ਸਾਰੇ ਹੱਕ ਕੱਢੇ ਕੋਰਟ ਨੇ।
ਆਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਹੈ, ਇਹਨਾਂ ਨੂੰ ਧਮਕਾ ਰਹੇ ਆ।
ਏਸੀਪੀ ਰੈਂਕ ਦੇ ਅਫਸਰ ਜਿਹੜੇ
ਨਹੀਂ, ਗੱਲ ਇਹ ਹੈ ਕਿ ਸਰਕਾਰ ਇੱਥੇ ਆ ਕੇ ਬੈਠ ਗਈ ਹੈ, ਮੁੱਖ ਮੰਤਰੀ ਇੱਥੇ ਆ ਗਿਆ, ਇਹਨਾਂ ਦੇ ਮੰਤਰੀ ਇੱਥੇ ਆ ਗਏ। ਇਹ ਸਾਡੇ ਹਰ ਨਾਗਰਿਕ ਨੂੰ ਧਮਕਾਉਣਾ ਸ਼ੁਰੂ ਕਰਤਾ। ਧਮਕਾ ਕੇ, ਡਰਾ ਕੇ ਔਰ ਪੈਸੇ ਦੇ ਜ਼ੋਰ ਨਾਲ ਇਹ ਇਲੈਕਸ਼ਨ ਨਹੀਂ ਜਿੱਤੀ ਜਾ ਸਕਦੀ। ਇਹ ਇਲੈਕਸ਼ਨ ਪਿਆਰ ਦੇ ਨਾਲ ਹੀ ਜਿੱਤੀ ਜਾ ਸਕਦੀ ਹੈ ਤੇ ਪਿਆਰ ਅਸੀਂ ਲੋਕਾਂ ਨੂੰ ਦੇ ਰਹੇ ਹਾਂ। ਸਾਨੂੰ ਲੋਕਾਂ ਨੇ ਪਹਿਲਾਂ ਵੀ ਜਿਤਾਇਆ ਤੇ ਹੁਣ ਵੀ ਜਿਤਾਣਗੇ, ਲੇਕਿਨ ਅਸੀਂ ਇਸ ਤਰੀਕੇ ਦੇ ਨਾਲ ਆਪਣੇ ਲੋਕਾਂ ਦੇ ਨਾਲ ਧੱਕਾ ਨਹੀਂ ਹੋਣ ਦੇਣਾ। ਸਰਕਾਰ ਇਹ ਕੰਮ ਦੇ ਵਿੱਚ ਇੰਟਰਫੀਅਰ ਨਾ ਕਰੇ। ਕੋਰਟ ਨੇ ਆਰਡਰ ਕੀਤੇ ਵੇ, ਕੋਰਟ ਚੋਂ ਪਹਿਲੀ ਤਰੀਕ ਨੂੰ ਕੋਰਟ ਖੁੱਲ ਜਾਣੀ, ਜਿਹੇ ਜਿਹੇ ਆਰਡਰ ਲਿਆਉਣਗੇ ਅਸੀਂ ਉਹ ਆਰਡਰਾਂ ਦਾ ਸਤਿਕਾਰ ਕਰਾਂਗੇ। ਅੱਜ ਆਰਡਰ ਸਾਡੇ ਕੋਲ ਹੈ, ਕੱਲ ਨੂੰ ਇਹਨਾਂ ਕੋਲ ਹੋਣਗੇ ਤਾਂ ਇਹਨਾਂ ਨੂੰ ਹੋਰ ਜਾਣਗੇ। ਕੋਈ ਅੱਜ ਦਾ ਨਹੀਂ ਹੈ, 15 ਸਾਲ ਤੋਂ ਇਹਨਾਂ ਦਾ, ਕਿੰਨੇ ਸਾਲ ਤੋਂ ਕਬਜ਼ਾ ਤੁਹਾਡਾ?
10 ਸਾਲ ਤੋਂ ਜੀ।
10 ਸਾਲ ਤੋਂ ਇਹਨਾਂ ਦਾ ਕਬਜ਼ਾ ਹੈ, ਇਹਨਾਂ ਦਾ ਗੇਟ ਲੱਗਿਆ ਹੋਇਆ, ਇਹ ਇੱਥੇ ਰਹਿ ਅੰਦਰ ਕਬਜ਼ਾ ਹੈ।
ਚੰਨੀ ਸਾਹਿਬ, ਇੱਕ ਗੱਲ ਦੱਸ ਦਿਓ, ਜਿੱਦਾਂ ਤੁਹਾਡੇ ਜਿਹੜੇ ਲੀਡਰ ਹੈਗੇ ਜਿਨ੍ਹਾਂ ਦਾ ਇੱਥੇ ਕਬਜ਼ਾ ਹੈਗਾ, ਉਹ ਕਹਿ ਰਹੇ ਕਿ ਮੈਨੂੰ ਜਿਹੜੇ ਆਲਾ ਅਧਿਕਾਰੀ ਪੁਲਿਸ ਦੇ ਆ ਉਹ ਧਮਕਾ ਰਹੇ, ਤੁਸੀਂ ਐਮਪੀ ਹੋ ਗਿਆ, ਉੱਥੇ ਕਾਰਵਾਈ ਕਰੋਗੇ ਤੁਸੀਂ?
ਦੇਖੋ, ਐਦਾਂ ਹੈ ਕਿ ਐਮਪੀ ਕੋਲ ਕੋਈ ਪਾਵਰ ਨਹੀਂ ਹੁੰਦੀ ਕਿਸੇ ਕੋਲ ਕਾਰਵਾਈ ਕਰਨ ਦੀ, ਲੇਕਿਨ ਇੱਕ ਮੈਂ ਕਹਿ ਦੇਣਾ ਚਾਹੀਦਾ ਕਿ ਪੁਲਿਸ ਸਭ ਦੀ ਸਾਂਝੀ ਹੁੰਦੀ ਹੈ। ਇਸ ਕਰਕੇ ਇੱਕ ਤਰਫਾ ਨਾ ਪੁਲਿਸ ਨੂੰ ਕੰਮ ਕਰਨਾ ਚਾਹੀਦਾ, ਨਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਨਾ ਹੀ ਸਰਕਾਰ ਨੂੰ ਕਰਨਾ ਚਾਹੀਦਾ। ਜਦ ਮੁੱਖ ਮੰਤਰੀ ਬਣ ਜਾਂਦਾ ਹੈ, ਉਹ ਸਭ ਦਾ ਸਾਂਝਾ ਹੁੰਦਾ ਹੈ, ਉਹਨੇ ਨਿਆਂ ਕਰਨਾ ਹੁੰਦਾ ਹੈ। ਇੱਥੇ ਆ ਕੇ ਮੁੱਖ ਮੰਤਰੀ ਨਿਆਂ ਕਰੇ। ਇਹ ਜਿਹੜਾ ਨਜਾਇਜ਼ ਸਾਡੇ ਬੰਦੇ ਨੂੰ, ਇੱਕ ਦਿਨ 'ਚ ਥੋੜ੍ਹਾ ਬਣ ਗਈ ਇਹ ਬਿਲਡਿੰਗ, ਆਖਰ ਕਈ ਮਹੀਨਿਆਂ ਤੋਂ ਬਣ ਰਹੀ ਹੈ ਤੇ ਨੀਹਾਂ ਵੀ ਬਣੀਆਂ, ਇਹਦੀ ਨਕਸ਼ੇ ਵੀ ਪਾਸ ਹੋਏ ਆ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਆ ਹੁਣ ਵੋਟਾਂ ਆ ਗਈਆਂ ਤਾਂ ਸਾਰਾ ਕੁਝ ਹੋ ਗਿਆ ਕੰਮ ਖਰਾਬ। ਇਸ ਕਰਕੇ ਅਸੀਂ ਇਹ ਇਹਨਾਂ ਪਾਸੇ ਸਟੇ ਵੀ ਹੈ।
ਦੂਸਰੀ ਪਾਰਟੀ ਦਾ ਪਤਾ ਕਰੋਗੇ ਕੌਣ ਹੈਗੀ ਦੂਜੀ ਪਾਰਟੀ?
ਯਾਰ, ਮੈਂ ਕਿਉਂ ਪਤਾ ਕਰਾਂ ਦੂਸਰੀ ਪਾਰਟੀ? ਇਸ ਟਾਈਮ ਤਾਂ ਪ੍ਰਸ਼ਾਸਨ ਬਣਿਆ ਹੋਇਆ, ਪ੍ਰਸ਼ਾਸਨ ਇੱਥੇ ਆ ਕੇ ਦੂਸਰੀ ਪਾਰਟੀ ਦੀ ਲੜਾਈ ਲੜ ਰਿਹਾ, ਸਿਰਫ ਇਸ ਕਰਕੇ ਕਿ ਇੱਧਰ ਐਮਸੀ ਹੈ ਤੇ ਇਹਨੂੰ ਤੋੜਨਾ ਹੈ। ਇਹ ਤਰੀਕਾ ਚੱਲਣਾ ਨਹੀਂ।
ਇਹ ਮਾਮਲਾ ਜੀ, ਇਹ ਜਿਹੜੇ ਬੜੇ ਇੱਥੇ ਇਹ ਜਿਹੜੇ ਕੰਮ ਚੱਲਦਾ ਆ, ਇਹਦੇ ਨਕਸ਼ੇ ਕਾਰਪੋਰੇਸ਼ਨ ਵੱਲੋਂ ਪਾਸ ਆ। ਇਹਨਾਂ ਦੀਆਂ ਐਨਓਸੀਆਂ ਕੱਚੀਆਂ ਪੱਕੀਆਂ ਔਰ ਇਹਨਾਂ ਐਨਓਸੀ ਨਕਸ਼ੇ ਅਸੀਂ ਪਾਸ ਕਰਵਾਏ ਹੋਏ ਆ। ਜਿਹੜੇ ਬੰਦਿਆਂ ਦੀ ਪੁਲਿਸ ਮਦਦ ਕਰਦੀ ਆ, ਉਹਨਾਂ ਖਸਰਿਆਂ ਦੇ ਉੱਤੇ ਕੋਰਟ ਵੱਲੋਂ ਸਟੇ ਲੱਗ ਚੁੱਕਾ ਆ। ਕੋਰਟ ਲੱਗੇ, ਉਹ ਕੋਰਟ ਉਹਨੇ ਲਾਤਾ ਹੋਇਆ।
ਦੂਜੀ ਪਾਰਟੀ ਦਾ ਕੀ ਨਾਮ ਹੈ?
ਦੂਜੀ ਪਾਰਟੀ ਇਹਨਾਂ ਨੂੰ ਪੁੱਛੋ, ਪੁਲਿਸ ਦਾ ਨਾਂ ਹੀ ਨਹੀਂ ਪਤਾ ਜੀ ਉਹਨਾਂ ਦਾ।
ਪਤਾ ਨਹੀਂ ਮੋਹਰੇ ਨਹੀਂ ਕੀ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਆਉਂਦੀ, ਪੁਲਿਸ ਮੋਹਰੇ ਆਉਂਦੀ ਜੀ। ਉਹ ਸਾਨੂੰ ਕਹਿੰਦੀ ਹੈ ਜੀ ਉਹਨਾਂ ਦੀ ਮਦਦ ਕਰਦੇ, ਸਾਨੂੰ ਇਹ ਜਗ੍ਹਾ ਛੱਡ ਦਿਓ, ਬਸ ਇਹ ਜਗ੍ਹਾ ਛੱਡ ਦਿਓ, ਉਹਨੂੰ ਦੇਣੀ ਹੈ ਜੀ।
ਇੱਕ ਚੰਨੀ ਸਾਹਿਬ ਕਹਿੰਦੇ ਆ ਕਿ
ਪਹਿਲੀ ਗੱਲ ਉਹ ਵੀ ਯਾਨੀ ਕਿ ਜੀ ਆਪਣੇ ਰੈਵਨਿਊ ਵੱਡਾ ਜੀ, ਕੋਰਟ ਵੱਡੀ ਹੁੰਦੀ ਹੈ ਜੀ।
ਨਹੀਂ, ਚੰਨੀ ਸਾਹਿਬ ਕਹਿੰਦੇ ਤੁਹਾਨੂੰ ਪਾਰਟੀ 'ਚ ਸ਼ਾਮਲ ਹੋਣ ਲਈ
ਉਹ ਤੇ ਇਹਨਾਂ ਬੰਦੇ ਸੁਨੇਹੇ ਭੇਜਦੇ ਸਾਨੂੰ, ਸਾਡਾ ਕੰਮ ਕਰਵਾਉਂਦੇ ਆ।
ਕੌਣ ਕਹਿ
ਮੈਂ ਉਹ ਨਾਂ ਨਹੀਂ ਦੱਸ ਸਕਦਾ ਜੀ, ਨਾਂ ਨਹੀਂ ਦੱਸਦਾ, ਪ੍ਰਸ਼ਾਸਨ ਬੰਦੇ ਨਾਂ ਨਹੀਂ ਦੱਸ ਸਕਦਾ ਮੈਂ। ਸਾਡੇ ਸੀਐਮ ਸਾਹਿਬ ਮੇਰੇ ਸਤਿਕਾਰਯੋਗ ਬੈਠੇ ਆ, ਚੰਨੀ ਸਾਹਿਬ ਬੈਠੇ, ਮੈਂਬਰ ਪਾਰਲੀਮੈਂਟ, ਸਾਡੇ ਸਾਰੇ ਐਮਐਲਏ ਵਗੈਰਾ ਬੈਠੇ ਆ। ਔਰ ਦੇਖੋ, ਅੱਜ ਮੈਂ ਜਦੋਂ ਉਧਰ ਚੱਲ ਜਾਵਾਂ ਤੇ ਸਭ ਕੁਝ ਪਾਸ ਹੋਇਆ, ਸਭ ਕੁਝ ਸਹੀ ਹੋ ਜਾਣਾ ਜੀ। ਇਹ ਜਗ੍ਹਾ ਮੇਰੀ 9 ਸਾਲ ਪਹਿਲਾਂ ਲਈ ਹੋਈ ਆ ਉਸ ਬੰਦੇ ਨੇ ਜਗ੍ਹਾ ਸਿਰਫ 1 ਸਾਲ ਪਹਿਲਾਂ ਲਈ ਸੀਗੀ ਤੇ ਉਹਨੇ ਉਹਦੇ ਵਾਸਤੇ ਪੁਲਿਸ ਨੇ ਕੰਮ ਕਰਦੀ ਆ। ਉਹ ਦੇਖੋ, ਤੁਸੀਂ ਹੁਣ ਵੀ ਚੈੱਕ ਕਰ ਲਓ, ਉਹ ਪਾਰਟੀ ਇੱਥੇ ਹੈ ਨਹੀਂਗੀ। ਅਸੀਂ ਆਏ ਔਰ ਮੇਰੇ ਸਾਰੇ ਸਤਿਕਾਰਯੋਗ ਸਾਡੇ ਐਮਐਲਏ, ਐਕਸ ਐਮਐਲਏ, ਸਾਰੇ ਸਾਹਿਬਾਨ, ਮੈਂਬਰ ਪਾਰਲੀਮੈਂਟ ਸਾਰੇ ਨਾਲ ਬੈਠੇ ਨੇ ਆ ਕੇ, ਪਰ ਉਹ ਪਾਰਟੀ ਇੱਥੇ ਹੈ ਨਹੀਂ।
ਡਰਾਇਆ ਧਮਕਾਇਆ ਜਾ ਰਿਹਾ?
ਬਹੁਤ ਡਰਾਇਆ ਧਮਕਾਇਆ ਸਵੇਰੇ ਇਹਨਾਂ ਨੇ ਮੇਰੇ ਬੰਦਿਆਂ ਦੇ ਉੱਤੇ, ਜਿਹੜੇ ਲੇਬਰ ਵਾਲੇ, ਉਹਨਾਂ ਨੂੰ ਡੰਡੇ ਮੈਂ ਚੜਾਇਆ ਉੱਥੋਂ ਜੀ, ਉਹ ਸਾਨੂੰ ਅੰਦਰ ਨਹੀਂ ਵੜਨ ਦਿੱਤਾ।
ਸਾਡੇ ਕੋ ਸਾਡੀਆਂ ਰਜਿਸਟਰੀਆਂ, ਸਾਡੀ ਐਨਓਸੀ ਤੇ ਐਸ ਪਰ ਜਿਹੜੇ ਕਾਰਪੋਰੇਸ਼ਨ ਸਾਡੇ ਨਕਸ਼ੇ ਪਾਸ ਆ, ਠੀਕ ਹੈ ਜੀ, ਨਕਸ਼ੇ ਪਾਸ ਹੈਗੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਬੜਾ ਸ਼ਾਂਤੀਪੂਰਵਕ ਕੰਮ ਚੱਲਦਾ ਪਿਆ ਆ, ਬਟ ਪੁਲਿਸ ਨੂੰ ਪਤਾ ਨਹੀਂ ਕਿਹੜੀ ਅਲਰਜੀ ਹੈਗੀ ਆ। ਇੰਨੀ ਪੁਲਿਸ ਤੁਸੀਂ ਕਦੀ ਦੇਖੀ ਕਿਸੇ ਦਾ ਕੰਮ ਬੰਦ ਕਰਾਉਣ ਗਈ? ਤੇ ਸਾਰੀ ਦੇਖੋ ਪੂਰੇ ਪੰਜਾਬ ਦੀ, jalandhar ਦੀ ਪੁਲਿਸ ਇੱਥੇ ਆ ਕੇ ਸਾਨੂੰ ਧੱਕਾ ਕਰਦੀ ਪਈ ਆ, ਸਾਨੂੰ ਧੱਕਾ ਕਰਦੀ ਪਈ, ਸਾਡੀ ਲੇਬਰ ਭਜਾਤੀ, ਸਾਡਾ ਕੰਮ ਬੰਦ ਕਰਦੇ ਪਏ ਆ।
ਕਾਰਨ ਕੀ ਹੈ ਭਾਜੀ?
ਭਾਜੀ, ਇਹ ਕਹਿੰਦੇ ਆ ਜੀ ਕਿਸੇ ਦੇ ਖਸਰੇ ਤੁਹਾਡੇ ਇੱਥੋਂ ਬੋਲਦੇ ਪਏ ਆ, ਉਹਦੇ ਵਾਸਤੇ ਅਸੀਂ ਕੋਰਟ ਦੇ ਵਿੱਚੋਂ ਸਟੇ ਲੈ ਕੇ ਆਏ ਆ। ਜਿਹੜਾ ਦੂਜੀ ਪਾਰਟੀ ਸੀਗੀ, ਉਹਨਾਂ ਦੀ ਜਿਹੜੀ ਟਰਾਂਸਫਰ, ਜਿਹੜੀ ਉਹਨਾਂ ਦੀ ਰਜਿਸਟਰੀ ਸੀ ਨਾ, ਉਹਦੀ ਟਰਾਂਸਫਰ ਤੇ ਜੱਜ ਸਾਹਿਬ ਨੇ ਰੋਕ ਲਾ ਦਿੱਤੀ ਗਈ ਹੈਗੀ ਆ। ਉਹ ਤੋਂ ਟਰਾਂਸਫਰ ਤੇ ਰੋਕ ਲੱਗ ਗਈ, ਨਾ ਉਹ ਪ੍ਰਾਪਰਟੀ ਤੇ ਕੇਸ ਲੜ ਸਕਦੇ ਆ, ਨਾ ਲੋਨ ਲੈ ਸਕਦੇ, ਨਾ ਟਰਾਂਸਫਰ ਹੋ ਸਕਦੀ ਆ, ਨਾ ਉਸ ਤੇ ਕੁਝ ਕਰ ਸਕਦੇ ਆ। ਅਸੀਂ ਬਿਲਕੁਲ ਕਲੀਅਰ ਹੈ, ਸਾਡੇ ਕੋਲੋਂ ਸਾਡੀ ਜਿਹੜੀ ਹੈਗੀ ਆ ਵਿਦ ਲਾਜ਼ ਸਾਡੇ ਕੋਲ ਸਾਡੇ ਦੋਨੋਂ ਜਿਹੜੇ ਹੈਗੇ ਆ ਜੱਜ ਸਾਹਿਬ ਦੇ ਨੋਟਿਸ ਆਏ ਹੋਏ ਆ। ਅਸੀਂ ਆਪਣਾ ਬੜਾ ਕੰਮ ਕਰਦੇ, ਪਰ ਸਾਨੂੰ ਪੁਲਿਸ ਡੇਲੀ ਤੰਗ ਕਰ ਰਹੀ ਆ। ਪਿਛਲੇ 6 ਮਹੀਨਿਆਂ ਤੋਂ ਸਾਨੂੰ ਪੁਲਿਸ ਤੰਗ ਕਰਨ ਡਈ ਹੈ ਜੀ। ਮੌਕੇ ਤੇ ਸਾਡੇ ਐਸਐਚਓ ਸਾਹਿਬ, ਏਸੀਪੀ ਸਾਹਿਬ, 4 ਥਾਣਿਆਂ ਦੇ ਐਸਐਚਓ ਸਿਰਫ ਇਸ ਕੰਮ ਨੂੰ ਰੁਕਾਉਣ ਵਾਸਤੇ ਆਏ ਹੋਏ ਆ।
ਕੋਈ ਦੂਸਰੀ ਪਾਰਟੀ ਵੱਲੋਂ ਕੰਪਲੇਂਟ ਕੋਈ ਕੀਤੀ ਗਈ?
ਦੂਜੀ ਪਾਰਟੀ ਜਿਹੜੀ, ਦੇਖੋ ਜੀ, ਦੂਜੀ ਪਾਰਟੀ ਦਾ ਬੰਦਾ ਅੱਜ ਤੱਕ ਮੌਕੇ ਤੇ ਇੱਥੇ ਨਹੀਂ ਆਇਆ। ਪੁਲਿਸ ਉਹਨਾਂ ਨਾਲ ਪਤਾ ਨਹੀਂ ਕੀ ਲੈਣ ਦੇਣ ਦਾ ਹੈਗਾ ਆ, ਉਹਨਾਂ ਦੇ ਕਰਕੇ ਉਹਨਾਂ ਦੇ ਐਜ਼ ਅ ਵਰਕਿੰਗ ਲੱਗੇ ਹੋਏ ਆ, ਉਹਨਾਂ ਦਾ ਕੰਮ ਕਰਦੀ ਵੀ ਪੰਜਾਬ ਪੁਲਿਸ।
ਦੂਸਰੀ ਪਾਰਟੀ ਕਿਸੇ ਪੋਲੀਟੀਕਲ
ਦੂਜੀ ਪਾਰਟੀ ਜੀ ਪੋਲੀਟੀਕਲ ਲੈਵਲ ਨਹੀਂ, ਦੂਜੀ ਪਾਰਟੀ ਪੁਲਿਸ ਪਾਰਟੀ ਹੈਗੀ ਆ। ਇਹਨਾਂ ਦੇ ਕੋਈ ਹਾਇਰ ਪੁਲਿਸ ਅਫਸਰ ਹੈਗੇ ਆ, ਉਹਨਾਂ ਨੇ ਕਿਤੇ ਸੌਦਾ ਅੰਦਰ ਖਰੀਦਿਆ ਆ, ਉਹ ਸੌਦੇ ਦੇ ਉੱਪਰ ਹਾਈ ਕੋਰਟ ਤੇ ਕੁੰਡੀ ਪੈ ਗਈ ਹੈ, ਜੱਜ ਸਾਹਿਬ ਨੇ ਕੁੰਡੀ ਪਾਤੀ ਆ ਤੇ ਉਹਦੀ ਇਹਨਾਂ ਨੂੰ ਮਰਚਾਂ ਲੜਦੀਆਂ ਪਈਆਂ। ਉਹਦੇ ਕਰਕੇ ਸਾਡਾ ਸਾਰਾ ਕੰਮ ਇੱਥੇ ਰੁਕਾਇਆ ਜਾ ਰਿਹਾ ਹੈਗਾ। ਇਹਨਾਂ ਨੂੰ ਪੁੱਛਣਾ ਤੁਹਾਡਾ ਕੰਮ ਸਾਡਾ ਕਿਉਂ ਰੁਕਾਇਆ ਜਾ ਰਿਹਾ, ਇਹਨਾਂ ਨੂੰ ਪੁੱਛ ਲਓ। ਨਕਸ਼ੇ ਪਾਸ up to date, every document we have, ਹਰ ਇੱਕ ਦੇਖੋ ਕੀ ਹੁੰਦਾ ਆ, ਐਸ ਪਰ ਸਾਡੇ ਕੰਮ ਚੱਲਦੇ ਸੀ, ਕਾਰਪੋਰੇਸ਼ਨ ਨੇ ਸਾਨੂੰ ਕਿਹਾ ਕਿ ਤੁਹਾਡੀ ਆ ਜਿਹੜੀ ਬਾਹਰਲੀ ਦੀਵਾਰ ਆ 4 ਫੁੱਟ ਜਿਹੜੀ ਹੈਗੀ ਆ, 4 ਫੁੱਟ ਜਿਹੜੇ ਹੈਗੇ ਆ, 4 ਫੁੱਟ ਅੱਗੇ ਪਿੱਛੇ ਬਣੀ ਆ।
ਨੋਟਿਸ ਮਿਲਿਆ ਸੀ ਤੁਹਾਨੂੰ ਕੀ?
ਅਸੀਂ ਐਸ ਪਰ ਕਾਰਪੋਰੇਸ਼ਨ ਨੂੰ ਅਸੀਂ ਆਹੀ ਕਿਹਾ ਸੀ ਬਾਜੀ, ਜਿਹੜੀ ਸਾਡੀ ਕੰਧ 2-3 ਫੁੱਟ ਅੱਗੇ ਪਿੱਛੇ ਹੋਣ ਵਾਲੀ ਆ, ਉਹ ਅਸੀਂ ਪਰੇ ਕਰ ਲਵਾਂਗੇ।
ਦਕੋਹਾ ਦੀ ਧਰਤੀ ਤੇ ਇੱਥੇ ਜਿਹੜੀ ਇਹ ਪ੍ਰਾਪਰਟੀ ਹੈ ਤੇ ਉਹਦਾ ਜਿਹੜੇ ਦੋ ਪਾਰਟੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਵਿਜੇ ਦਕੋਹਾ ਤੇ ਦੂਸਰੀ ਪਾਰਟੀ ਜਿਹੜਾ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਹੈ, ਉਹਨਾਂ ਦੇ ਅਮਨ ਲਾਲੀ ਜੀ, ਉਹਨਾਂ ਵੱਲੋਂ ਇਸ ਪ੍ਰਾਪਰਟੀ ਦਾ ਦੋਨਾਂ ਵੱਲੋਂ ਕਲੇਮ ਕੀਤਾ ਜਾਂਦਾ ਕਿ ਇਹ ਦੋਨਾਂ ਦੀ ਪ੍ਰਾਪਰਟੀ ਹੈ। ਜਿਹਦੇ ਸੰਬੰਧ ਵਿੱਚ ਪਿਛਲੇ ਮਹੀਨੇ ਮਾਰਚ ਵਿੱਚ ਕਿ ਅਪ੍ਰੈਲ ਵਿੱਚ ਨਿਸ਼ਾਨਦੇਹੀ ਜਿਹੜੀ ਹੋਈ, ਮਾਰਚ ਵਿੱਚ ਨਿਸ਼ਾਨਦੇਹੀ ਕਰਵਾਈ ਗਈ ਸੀਗੀ, ਜਿਹਦੇ ਵਿੱਚ ਸਾਡੇ ਪੁਲਿਸ ਅਫੀਸ਼ੀਅਲਸ ਮੌਕੇ ਤੇ ਆਏ ਸੀਗੇ, ਸਾਡੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਅਫੀਸ਼ੀਅਲ ਸੀਗੇ ਉਹਨਾਂ ਨੇ ਨਿਸ਼ਾਨਦੇਹੀ ਕੀਤੀ ਸੀਗੀ ਇਸ ਸਾਰੇ ਜਗ੍ਹਾ ਦੀ। ਨਿਸ਼ਾਨਦੇਹੀ ਦੇ ਵਿੱਚ ਦੋਨੋਂ ਪਾਰਟੀਆਂ ਇਨਵੋਲਵ ਹੋਈਆਂ ਸੀਗੀਆਂ। ਉਦੋਂ ਨਿਸ਼ਾਨਦੇਹੀ ਕਰਵਾ ਕੇ ਦੋਨੋਂ ਪਾਰਟੀਆਂ ਨੂੰ ਉਹਦੇ ਬਾਰੇ ਦੱਸਿਆ ਗਿਆ।
ਹੁਣ ਜਿਹੜੇ 3-4 ਦਿਨ ਤੋਂ ਇੱਥੇ ਵਿਜੇ ਦਕੋਹਾ ਪਾਰਟੀ ਵੱਲੋਂ ਇੱਥੇ ਉਸਾਰੀ ਕੀਤੀ ਜਾ ਰਹੀ ਸੀਗੀ ਕਿ ਇਹ ਦੱਸ ਕੇ ਕਿ ਇਹ ਮੇਰੀ ਜਗ੍ਹਾ ਹੈ ਤੇ ਮੈਂ ਆਪਣੀ ਜਗ੍ਹਾ ਤੇ ਉਸਾਰੀ ਕਰ ਰਿਹਾ, ਜਦ ਕਿ ਦੂਸਰੀ ਪਾਰਟੀ ਨੇ ਮਿਊਨਿਸਪਲ ਕਾਰਪੋਰੇਸ਼ਨ ਅਤੇ ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ ਕੰਪਲੇਂਟਸ ਦਿੱਤੀਆਂ, ਨਾਲ ਹੀ ਸਾਡੇ ਸੀਪੀ ਕਮਿਸ਼ਨਰ ਆਫਿਸ ਵਿੱਚ ਵੀ ਕੰਪਲੇਂਟਸ ਦਿੱਤੀਆਂ ਤੇ ਦੱਸਿਆ ਗਿਆ ਕਿ ਨਾਲ ਉਹਨਾਂ ਨੇ ਆਪਣਾ ਰਿਕਾਰਡ ਲਗਾ ਕੇ, ਜਿਹੜੇ ਉਹਨਾਂ ਕੋਲ ਪ੍ਰੂਫ ਸੀਗੇ ਉਹਦਾ ਰਿਕਾਰਡ ਲਗਾ ਕੇ ਉਹਨਾਂ ਨੇ ਇਹ ਕੰਮ ਨੂੰ ਰੁਕਵਾਉਣ ਦੇ ਵਾਸਤੇ ਉਹਨਾਂ ਨੇ ਮੰਗ ਕੀਤੀ, ਜਿਹਦੇ ਬਿਹਾਫ ਦੇ ਉੱਤੇ ਅਸੀਂ ਜਿਹੜੀ ਡਿਪਟੀ ਕਮਿਸ਼ਨਰ jalandhar ਅਤੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਜਿਹੜੇ jalandhar ਨੇ, ਉਹਨਾਂ ਨੂੰ ਉਸ ਸੰਬੰਧੀ ਜਿਹੜੀ ਹੈਗੀ ਉਹਨਾਂ ਕੋਲ ਰਿਕਾਰਡ ਮੁਹੱਈਆ ਕਰਾਉਣ ਲਈ ਕਿਹਾ ਗਿਆ, ਜੋ ਕਿ ATP ਜਿਹੜੇ ਟਾਊਨ ਪਲੈਨਰ ਨੇ ਉਹਨਾਂ ਵੱਲੋਂ ਤੇ ਜਿਹੜੇ ਮੌਕੇ ਦੇ ਤਹਿਸੀਲਦਾਰ, ਪਟਵਾਰੀ ਸਾਰਿਆਂ ਵੱਲੋਂ ਰਿਪੋਰਟਸ ਦਿੱਤੀਆਂ ਗਈਆਂ ਨੇ ਕਿ ਇਹ ਜਿਹੜੀ ਜਗ੍ਹਾ ਹੈ ਇਹਦੀ ਮਾਲਕੀ ਕਾਗਜ਼ਾਂ ਦੇ ਵਿੱਚ ਇਹ ਅਮਨ ਲਾਲੀ ਦੇ ਨਾਮ ਤੇ ਬੋਲਦੀ ਹੈ, ਜੋ ਉਹਨਾਂ ਰਿਕਾਰਡ ਸਾਨੂੰ ਪ੍ਰੈਜ਼ੈਂਟ ਕੀਤਾ ਸਿਵਲ ਅਥਾਰਟੀਜ਼ ਵੱਲੋਂ। ਇਸ ਸੰਬੰਧ ਵਿੱਚ ਕੱਲ ਇੱਥੇ ਸਿਵਲ ਦੇ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਸੀਗੇ ਅਤੇ ਜਿਹੜੇ ATP corporation ਦੇ ਨੁਮਾਇੰਦੇ ਸੀਗੇ, ਇਹਨਾਂ ਨੂੰ ਇਸ ਚੀਜ਼ ਸੰਬੰਧੀ ਦੱਸਣ ਆਏ ਕਿ ਤੁਸੀਂ, ਕਿਉਂਕਿ ਇਹ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ, ਤੁਸੀਂ ਜਿੰਨੀ ਦੇਰ ਤੱਕ ਕੋਈ ਹੱਲ ਨਹੀਂ ਹੋ ਜਾਂਦਾ ਇਹਦਾ, ਜਿੰਨੀ ਦੇਰ ਤੱਕ ਇਹਨੂੰ ਪੱਕੇ ਤੌਰ ਤੇ ਯਕੀਨੀ ਨਹੀਂ ਬਣ ਜਾਂਦਾ ਕਿ ਇਹ ਕਿਹਦੀ ਪ੍ਰਾਪਰਟੀ ਹੈ ਤੇ ਇਹਦਾ ਕਾਬਜ ਕੌਣ ਹੈ, ਕੌਣ ਇੱਥੇ ਕੰਸਟਰਕਸ਼ਨ ਕਰ ਰਿਹਾ, ਤੁਸੀਂ ਉਨੀ ਦੇਰ ਵਾਸਤੇ ਇਹ ਜਗ੍ਹਾ ਮਤਲਬ ਕੰਸਟਰਕਸ਼ਨ ਰੋਕ ਦਿੱਤੀ ਜਾਵੇ, ਅਦਰਵਾਈਜ਼ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਹੋ ਸਕਦੀ ਹੈ। ਸੋ ਸਾਡਾ ਵੀ ਇਹਨਾਂ ਨੂੰ ਇਹੀ, ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜਗ੍ਹਾ ਤੇ ਇੱਥੇ ਹੀ ਰਹਿਣੀ ਹੈ, ਜਗ੍ਹਾ ਕਿਤੇ ਚਲੇ ਨਹੀਂ ਜਾਣੀ, ਇੱਥੇ ਹੀ ਹੈ। ਸੋ ਜਿੰਨੀ ਦੇਰ ਤੱਕ ਸਿਵਲ ਪ੍ਰਸ਼ਾਸਨ, municipal corporation as well as ਜਿਹੜੇ ਪੁਲਿਸ ਡਿਪਾਰਟਮੈਂਟ ਹੈ ਉਹ ਕਨਫਰਮ ਨਹੀਂ ਹੋ ਜਾਂਦਾ, ਅਸ਼ੋਰ ਨਹੀਂ ਹੋ ਜਾਂਦਾ, ਇੱਥੇ ਕੰਸਟਰਕਸ਼ਨ ਨਾ ਕੀਤੀ ਜਾਵੇ, ਕਿਉਂਕਿ ਜੇਕਰ ਉਹ ਧੱਕੇ ਨਾਲ ਕੰਸਟਰਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਦੂਜੀ ਪਾਰਟੀ ਵੀ ਅੱਗਿਓਂ ਆਪਣੇ ਜਿਹੜੀ ਬੰਦੇ ਲੈ ਕੇ ਆਣਗੇ। ਮੈਂ ਨਹੀਂ ਚਾਹੁੰਦਾ ਕਿ ਇਲੈਕਸ਼ਨ ਦੇ ਦਿਨ ਨੇ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਗੱਲਬਾਤ ਹੋਵੇ, ਕੋਈ ਵੀ ਕਿਸੇ ਵੀ ਵਿਅਕਤੀ ਦਾ ਕੋਈ ਵੀ ਨੁਕਸਾਨ ਹੋਵੇ। ਮੇਰੀ ਇਹੀ ਰਿਕੁਐਸਟ ਹੈ ਦੋਨੋਂ ਪਾਰਟੀਆਂ ਨੂੰ ਤੇ ਅਸੀਂ ਦੋਨੋਂ ਪਾਰਟੀਆਂ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਜਿੰਨੀ ਦੇਰ ਤੱਕ ਕੋਈ ਫੈਸਲਾ ਨਹੀਂ ਹੋ ਜਾਂਦਾ, ਸਟੇਟਸ ਕੋ, ਕੋਈ ਵੀ ਇਹਦੇ ਵਿੱਚ ਕੋਈ ਵੀ ਅੱਗੇ ਉਸਾਰੀ ਨਾ ਕਰੇ।
ਉਹ ਕਹਿ ਰਹੇ ਕਿ ਸਾਡੇ ਕੋਲ ਕੋਰਟ ਵੱਲੋਂ ਸਟੇ ਵੀ ਹੈਗਾ।
ਜੀ, ਕੋਰਟ ਵੱਲੋਂ ਇਸ ਟਾਈਮ ਦੇ ਉੱਤੇ ਛੁੱਟੀਆਂ ਚੱਲ ਰਹੀਆਂ ਨੇ। ਕੋਰਟ ਵੱਲੋਂ ਇੱਕ ਪਾਰਟੀ ਨੇ, ਹੁਣ ਅੱਜ ਫਰਾਈਡੇ ਹੈ, ਸੈਟਰਡੇ ਸੰਡੇ ਅੱਗੇ ਛੁੱਟੀ ਆ ਜਾਣੀ। ਹੁਣ ਅਸੀਂ ਦੂਸਰੀ ਪਾਰਟੀ ਨੂੰ ਮੌਕਾ ਤਾਂ ਦੇਣਾ ਕਿ ਇਹੀ ਜਿਹੜਾ ਮੈਂ ਪੁਆਇੰਟ ਕਿਹਾ ਕਿ ਜਗ੍ਹਾ ਨੇ ਕਿਤੇ ਨਹੀਂ ਚਲੇ ਜਾਣਾ, ਜਿਹਦੀ ਹੈ ਉਹਦੀ ਹੀ ਰਹਿਣੀ ਹੈ।
ਸਟੇ ਹੈਗਾ ਉਹਨਾਂ ਕੋਲ?
ਜੀ, ਅਸੀਂ ਹਜੇ ਤੱਕ ਨਹੀਂ ਵੇਖਿਆ, ਜੋ ਦਿਖਾਣਗੇ ਉਹ ਵੀ ਅਸੀਂ ਜਿਹੜਾ ਹੈਗਾ ਸਟੇ ਵੀ ਜਿਹੜਾ ਸਿਵਲ ਅਥਾਰਟੀਜ਼ ਨੇ ਦੇਖਣਾ। ਸਾਡਾ ਕੰਮ ਸਿਰਫ ਤੇ ਸਿਰਫ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਕਿ ਲੜਾਈ ਝਗੜਾ ਨਾ ਹੋਵੇ।
ਐਮਪੀ ਸਾਹਿਬ ਦਾ ਕਹਿਣਾ ਕਿ ਤੋੜਨ ਦੀ ਕੋਸ਼ਿਸ਼ ਕੀਤੀ।
ਨਹੀਂ ਜੀ, ਇਹੋ ਜੀ ਇਲੈਕਸ਼ਨ ਦਾ ਇੱਕ ਦੌਰ ਚੱਲ ਰਿਹਾ, ਇਹੋ ਜਿਹੇ ਜਿਹੜੇ ਚੀਜ਼ਾਂ ਨੇ ਇਹਦੇ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ, ਬਟ ਸਾਡੇ ਵੱਲੋਂ ਇਹੋ ਜਿਹਾ ਕੋਈ ਕਿਸੇ ਨੂੰ ਕੋਈ ਪ੍ਰੈਸ਼ਰ ਨਹੀਂ। It's a non political issue, ਇੱਕ ਜਗ੍ਹਾ ਦਾ ਮਸਲਾ ਹੈ ਤੇ ਨਹੀਂ, ਇਹੋ ਜੀ ਕੋਈ ਗੱਲ
ਦੂਸਰੀ ਪਾਰਟੀ ਵੱਲੋਂ ਧਮਕਾ ਦੀ ਤੇ ਕਿ ਐਸਪੀ ਰੈਂਕ ਦੇ, ਏਐਸਪੀ ਰੈਂਕ ਦੇ ਧਮਕਾ ਰਹੇ ਹੋ।
ਜੇ ਮੈਂ ਧਮਕਾਉਣਾ ਹੈ ਤਾਂ ਮੈਂ ਇਦਾਂ ਬਰੀਫ ਥੋੜੀ ਤੁਹਾਨੂੰ ਕਰਦਾ।
ਠੀਕ ਹੈ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵੇਂ ਧਿਰਾਂ ਵੱਲੋਂ ਆਪਣੀ ਜਾਇਦਾਦ ਹੋਣ ਦਾ ਦਾਅਵਾ ਕੀਤਾ ਜਾ ਰਿਹਾ, ਬਾਕੀ ਸਿਵਲ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਇਸ ਦਾ ਹੱਲ ਕੱਢਿਆ ਜਾਵੇਗਾ। ਫਿਲਹਾਲ ਦੋਵੇਂ ਧਿਰਾਂ ਨੂੰ ਉਸਾਰੀ ਕਰਨ ਤੋਂ ਰੋਕ ਦਿੱਤਾ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।